ਜਦੋਂ ਤੱਕ ਸਾਡੇ ਸਿਆਸੀ ਹਾਕਮ ਬੇਈਮਾਨ ਨੇ, ਗਵਾਰ ਨੇ, ਸਵਾਰਥੀ ਨੇ, ਮਤਲਬੀ ਨੇ, ਗਿਰਝਾਂ ਨੇ, ਉਦੋਂ ਤੱਕ ਇਹ ਇਦਾਂ ਹੀ ਚੱਲੂਗਾ। ਤੇ ਕੁੱਤਰਾ ਭਾਈ, ਉਹਦਾ ਪਜਾਮਾ ਖੋਲ੍ਹ ਕੇ ਦੇਖੋ, ਉਹਦੇ ਥੱਲੇ ਖਾਕੀ ਨਿੱਕਰ ਆ, ਕੁੱਤੇ ਦੇ ਗਲ 'ਚ ਰੱਸੀ ਬੰਨ੍ਹੀ ਹੋਈ ਆ। ਉੱਥੇ ਤੱਕ ਹੀ ਜਾਊਗਾ ਨਾ ਜਿੱਥੇ ਤੱਕ ਰੱਸੀ ਲੰਬੀ ਆ। ਪੜ੍ਹੇ ਲਿਖੇ ਲੋਕਾਂ ਦੀ ਕਟਾਈ ਕਰਨ ਲੱਗੇ ਆ ਸੜਕਾਂ ਤੇ, ਜਿਨ੍ਹਾਂ ਪੰਜਾਬ ਦੀ ਸਿਰਜਣਾ ਕਰਨੀ ਹੈ। ਭਗਤ ਸਿੰਘ ਦੀ ਪੱਗ ਖੂਨ ਦੇ ਹੰਝੂ ਰੋਂਦੀ ਹੈ ਬਾਈ ਜੀ, ਵੀ ਮੈਂ ਕਿਹੜੇ ਦੇ ਸਿਰ ਤੇ ਸਜ ਗਈ। ਤੁਹਾਡੀ ਨਿਗਾਹ ਦੇ ਵਿੱਚ ਜਿਉਂਦੇ ਦੇਖਦੇ ਹੋ ਤੁਸੀਂ, ਇਹਨਾਂ ਦੀ ਨਿਗਾਹ ਦੇ ਵਿੱਚ ਤਾਂ ਆਪਾਂ ਲਾਸ਼ਾਂ ਹੀ ਆ। ਮਾਰ ਕੇ ਪਿੱਠ 'ਚ ਛੁਰਾ ਕਿਸਾਨੀ ਗ੍ਰਿਫਤਾਰ ਕਰਤੀ ਇਹਨਾਂ ਨੇ। ਇਹਨਾਂ ਦਾ ਆਈਜੀ ਕੀ ਕਹਿ ਰਿਹਾ ਸੀਗਾ? 30 ਮਿੰਟ ਚੱਕ ਲਓ ਸਮਾਨ ਜਿਹੜਾ ਚੱਕ ਹੁੰਦਾ, ਲੰਘ ਜਾਓ ਇੱਥੇ ਤੋਂ। ਮਨਦੀਪ ਸਿੱਧੂ, ਉਹ ਕੀ ਸੀ? ਕਿਸਾਨੀ ਨੂੰ ਜਲੀਲ ਕਰਨਾ, ਡਰਾਉਣਾ। ਕਿੰਨੀਆਂ ਟਰਾਲੀਆਂ ਟਰੂਲੀਆਂ ਗਾਇਬ ਹੋ ਗਈਆਂ, FIR ਕੱਟੀ ਕਿਸੇ ਨੇ? ਕਿੱਥੇ ਡੈਮੋਕ੍ਰੇਸੀ? ਅਫਸਰ ਕਿਵੇਂ ਮੁੰਡੇ ਮਾਰ ਕੇ ਆ ਕੇ ਫਿਰ ਕਰਨਲ ਵਰਗੇ ਨੂੰ ਕੁੱਟ ਕੇ ਫਿਰ ਉਹ ਕਹਿੰਦੇ ਵੀ ਤੈਨੂੰ ਵੀ ਠੋਕ ਦੇਂਗੇ, ਤੇ ਉਹ ਫੜ ਲਏ, ਕਿੱਥੇ ਨੇ ਉਹ? ਸੈਂਟਰ ਦੇ ਨੋਟੀਫਿਕੇਸ਼ਨ ਨੇ, ਵੀਸੀ ਨੇ ਨੋਟੀਫਿਕੇਸ਼ਨ ਜਾਰੀ ਕਰਦੇ ਆ ਸੈਂਟਰ ਦੇ ਕਹਿਣ ਤੇ। ਆ ਗਿਆ ਜੀ। ਉਹ ਕੀ ਸੀ? ਵੀ ਸੰਘੀਕਰਨ ਕਰਨਾ। ਤੇ ਇਹਨਾਂ ਨੇ ਨੋਮੀਨੇਟ ਕਰਨੇ ਕੌਣ ਨੇ? ਇੰਜੀਨੀਅਰ, ਸਾਇੰਟਿਸਟ ਕਰਨੇ ਨੇ। ਇਹਨਾਂ ਨੇ ਤੇ ਉਹ ਕਰਨੇ ਨੇ ਜਿਹੜੇ ਕਹਿੰਦੇ ਵੀ ਗਾਂ ਮਾਂ ਏ, ਗੋਬਰ ਖਾਓ, ਸਿਹਤ ਠੀਕ ਆ, ਮੂਤ ਪੀ ਲਓ। ਧਾਰਮਿਕ ਨਾਅਰੇ ਮਰਵਾਏ ਜਾਂਦੇ ਆ ਧੱਕੇ ਨਾਲ, ਧਾਰਮਿਕ ਨਾਅਰੇ ਰੁਕਵਾਏ ਜਾਂਦੇ ਆ ਧੱਕੇ ਨਾਲ, ਕੱਪੜੇ ਮੂੰਹ ਤੋਂ ਉਤਾਰੇ ਜਾਂਦੇ ਆ ਧੱਕੇ ਨਾਲ, ਪਾੜੇ ਜਾਂਦੇ, ਬੇਇੱਜ਼ਤ ਕੀਤਾ ਜਾਂਦਾ। ਇਹ ਸਾਈਕੀ ਹੈ ਨਾਗਪੁਰ ਦੀ। ਇਹ ਐਜੂਕੇਸ਼ਨਲ ਕੈਂਪਸ ਹੈ ਇਹ। ਇੱਥੇ ਪੁਲਿਸ ਦਾ ਕੀ ਕੰਮ ਹੈ? ਉਹ ਵੀ ਐਡੇ ਐਡੀਆਂ ਡਾਂਗਾਂ ਲੈ ਕੇ ਡਰਾਉਣ ਵਾਸਤੇ ਵੀ ਤੁਸੀਂ ਸਾਡੇ ਖਿਲਾਫ ਆਵਾਜ਼ ਨਾ ਚੱਕੋ।
ਕੀ ਸਾਨੂੰ ਆਵਾਜ਼ ਚੁੱਕਣ ਦੀ ਵੀ ਪਾਬੰਦੀ ਅੱਜ ਕਿ ਤੁਸੀਂ ਆਪਣੀ ਆਵਾਜ਼ ਵੀ ਨਹੀਂ ਚੁੱਕ ਸਕਦੇ?
ਖਾਕੀ ਕੱਛਾ ਜਿਹੜਾ ਨਾ, ਉਹ ਕਛਹਿਰਿਆਂ ਤੋਂ ਡਰਿਆ ਹੋਇਆ। ਜਦੋਂ ਤੱਕ ਇਹ ਸੈਨੇਟ ਦੀ ਬਾਡੀ ਦੇ ਜਿਹੜੀਆਂ ਇਲੈਕਸ਼ਨਸ ਨੇ, ਉਹਨਾਂ ਦਾ ਪੋਰਟਫੋਲੀਓ ਜਾਰੀ ਨਹੀਂ ਕਰਦੇ, ਤਰੀਕਾਂ ਦਾ ਸ਼ਡਿਊਲ ਜਾਰੀ ਨਹੀਂ ਕਰਦੇ, ਉਦੋਂ ਤੱਕ ਇਹ ਮੋਰਚਾ ਬਰਕਰਾਰ ਰਹੂਗਾ। ਜਿੰਨਾ ਚਿਰ ਪੰਜਾਬੀ ਖੂਨ ਵਾਲਾ ਇੱਕ ਬੰਦਾ ਵੀ ਜਿਉਂਦਾ, ਦਾਅਵਾ ਬਰਕਰਾਰ ਰਹੂਗਾ।
ਪੰਜਾਬ ਯੂਨੀਵਰਸਿਟੀ ਵਿਖੇ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਨੌਜਵਾਨਾਂ ਵੱਲੋਂ ਕਈ ਦਿਨ ਤੋਂ ਪ੍ਰੋਟੈਸਟ ਹੋ ਰਿਹਾ ਵਾ। ਪ੍ਰੋਟੈਸਟ ਦੇ ਵਿੱਚ ਇੱਕੋ ਹੀ ਆਵਾਜ਼ ਸੀ ਕਿ ਸੈਨੇਟ ਚੋਣਾਂ ਦੀ ਮੰਗ ਕੀਤੀ ਗਈ ਆ, ਪਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਅੱਜ ਇੱਕ ਵੱਡਾ ਪ੍ਰੋਟੈਸਟ ਹੋਇਆ। ਤਕਰੀਬਨ ਪੂਰੇ ਪੰਜਾਬ ਭਰ ਤੋਂ ਨਹੀਂ, ਨੇੜੇ ਤੇੜੇ ਤੋਂ ਨੌਜਵਾਨ ਇੱਥੇ ਪਹੁੰਚੇ। ਜਥੇਬੰਦਕ ਢਾਂਚੇ ਤੌਰ ਤੇ ਆਪਾਂ ਗੱਲ ਕਰੀਏ, ਜਥੇਬੰਦੀਆਂ ਵੀ ਇੱਥੇ ਪਹੁੰਚੀਆਂ, ਬਾਬੇ ਪਹੁੰਚੇ ਇੱਥੇ, ਪਰ ਸ਼ਾਮ ਤੱਕ ਕੋਈ ਜੇ ਆਪਾਂ ਉਹਨਾਂ ਚੋਣਾਂ ਬਾਰੇ ਕੋਈ ਰੂਪਰੇਖਾ ਨਹੀਂ ਉਲੀਕੀ ਗਈ ਤੇ ਨੌਜਵਾਨਾਂ ਨੇ ਕਿਹਾ ਕਿ ਅਜੇ ਲਗਾਤਾਰ ਇਹ ਮੋਰਚਾ ਚੱਲੂਗਾ। ਇਸ ਮੋਰਚੇ ਦੀ ਅਗਲੀ ਰੂਪਰੇਖਾ ਕੀ ਹੋਊਗੀ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਵੀਰ ਖੁਸ਼ਇੰਦਰ ਸਿੰਘ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਭਾਈ ਸਾਹਿਬ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖੁਸ਼ਇੰਦਰ ਸਿੰਘ ਜੀ, ਕਿਵੇਂ ਵੇਖ ਰਹੇ ਹੋ ਸਾਰਾ ਕੁਝ ਜੋ ਘਟਨਾਕ੍ਰਮ ਵਾਪਰਿਆ, ਖਾਸ ਕਰਕੇ ਇੱਥੇ?
ਅਸਲ ਦੇ ਵਿੱਚ ਨਾ ਇਹ ਜਿਹੜਾ ਮੋਰਚਾ ਸ਼ੁਰੂ ਹੋਇਆ, ਇਹ ਪਹਿਲਾ ਮੋਰਚਾ ਸ਼ੁਰੂ ਹੋਇਆ ਤਾਂ ਇੱਕ ਐਫੀਡੇਵਿਟ ਜਿਹੜਾ ਵਿਦਿਆਰਥੀ ਤੋਂ ਮੰਗਿਆ ਜਾਂਦਾ ਤਾਂ ਐਡਮਿਸ਼ਨ ਦੇ ਟਾਈਮ ਇੱਕ ਐਫੀਡੇਵਿਟ ਮੰਗਿਆ ਗਿਆ ਸੀਗਾ ਵੀ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ।
ਤੇ ਜੋ ਉੱਪਰੋਂ ਇੰਸਟਰਕਸ਼ਨਸ ਆਉਣਗੀਆਂ, ਉਹਨਾਂ ਨੂੰ ਫੋਲੋ ਕਰਨਾ ਪਏਗਾ। ਉਹਦੇ ਵਾਸਤੇ ਮੁੰਡਾ ਫਿਰ ਹੰਗਰ ਸਟ੍ਰਾਈਕ ਤੇ ਗਿਆ, ਭੁੱਖ ਹੜਤਾਲ ਤੇ। ਇਨ ਬਿਟਵੀਨ ਫਿਰ ਨੋਟੀਫਿਕੇਸ਼ਨ ਆ ਗਿਆ ਇੱਕ ਨਵਾਂ ਵੀ ਸੈਨੇਟ ਦੀ ਔਰ ਸਿੰਡੀਕੇਟ ਦੀ ਬਾਡੀ ਭੰਗ ਕਰਤੀ, ਭੰਗ ਕਰਤੀ। ਫਿਰ ਉਹਦੇ ਬਾਰੇ ਵੀ ਪ੍ਰੋਟੈਸਟ ਜਿਹੜਾ ਕਲੱਬ ਹੋ ਗਿਆ ਨਾਲ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਨਾਂ ਤੇ। ਫਿਰ ਦੋਨਾਂ ਵਾਸਤੇ ਇਹ ਪ੍ਰੋਟੈਸਟ ਸ਼ੁਰੂ ਹੋ ਗਿਆ, ਜਿਹਦੇ ਵਿੱਚ ਜਦੋਂ ਉਸ ਮੁੰਡੇ ਦੀ ਹੰਗਰ ਸਟ੍ਰਾਈਕ ਸੱਤਵੇਂ ਦਿਨ 'ਚ ਚਲੇ ਗਈ, ਫਿਰ ਉਹ ਐਫੀਡੇਵਿਟ ਵਾਲਾ ਜਿਹੜਾ ਹੈਗਾ ਉਹ ਕੈਂਸਲ ਕਰ ਦਿੱਤਾ ਗਿਆ। ਉਹਦੇ ਨਵਾਂ ਨੋਟੀਫਿਕੇਸ਼ਨ ਆ ਗਿਆ ਵੀ ਐਫੀਡੇਵਿਟ ਦੇਣ ਦੀ ਲੋੜ ਹੈ ਨਹੀਂ।
ਐਫੀਡੇਵਿਟ ਤੇ ਖਾਸ ਕੀ ਸੀ, ਇੱਕ ਦੁਬਾਰਾ ਦੱਸ ਦਿਓ, ਕੀ ਲਿਖਿਆ ਜਾਂਦਾ ਸੀ, ਕੀ ਪੁੱਛਿਆ ਜਾਂਦਾ ਸੀ?
ਉਹਦੇ ਵਿੱਚ ਇਹ ਮੈਂ ਸਿੱਧਾ ਪੰਜਾਬੀ 'ਚ ਸਮਝਾਉਂਗਾ ਗੱਲ ਵੀ ਗਲ ਫੜ ਕੇ ਘੁੱਟ ਲੈਣਾ, ਵੀ ਉਹਨੂੰ ਆਵਾਜ਼ ਚੁੱਕਣੀ ਦੇਣੀ, ਉਹਨੂੰ ਕਹਿਣਾ ਵੀ ਜਿੰਨਾ ਕੁ ਸਾਹ ਲੈਂਦਾ ਲੈ ਕੇ ਜਿਉਂਦਾ ਰਹਿ, ਬਾਕੀ ਤੂੰ ਹਿੱਲ ਜੁਲ ਸਕਦਾ ਨਹੀਂ ਹੈਗਾ। ਐਫੀਡੇਵਿਟ ਦੇ ਵਿੱਚ ਇਹ ਸੀਗਾ, ਮਤਲਬ ਇੱਕ
ਆਪਣੀ ਆਵਾਜ਼ ਨਹੀਂ ਚੁੱਕ ਸਕਦੇ,
ਗੁਲਾਮ ਬਣਾਉਣ ਵਾਲਾ ਹਿਸਾਬ ਕਿਤਾਬ ਵੀ ਤੁਸੀਂ ਬੋਲ ਵੀ ਨਹੀਂ ਸਕਦੇ।
ਤੇ ਨੌਜਵਾਨ ਉੱਠੇ ਫਿਰ ਉਹਦੇ ਵਾਸਤੇ ਨੌਜਵਾਨ ਉੱਠੇ।
ਉਹ ਹੰਗਰ ਸਟ੍ਰਾਈਕ ਤੱਕ ਗਈ ਜੀ ਗੱਲ। ਫਿਰ ਉਹ ਵਾਪਸ ਹੋਇਆ, ਜਦੋਂ ਦੇਖਿਆ ਵਿਦਿਆਰਥੀਆਂ ਦਾ ਰੋਹ ਪੈਦਾ ਹੋ ਗਿਆ, ਫਿਰ ਉਹ ਵਾਪਸ ਹੋਇਆ ਜੀ।
ਪਰ ਉਹਦੇ ਬਾਅਦ ਨੋਟੀਫਿਕੇਸ਼ਨ ਆ ਗਿਆ।
ਇਨ ਬਿਟਵੀਨ ਹੀ ਆ ਗਿਆ ਸੀਗਾ ਜਿਹੜਾ ਨਵਾਂ ਸਿੰਡੀਕੇਟ ਤੇ ਸੈਨੇਟ ਦੀ ਜਿਹੜੀ ਬਾਡੀ ਉਹਨੂੰ ਭੰਗ ਕਰਨ ਦਾ ਜੀ। ਫਿਰ ਉਸ ਤੋਂ ਬਾਅਦ ਫਿਰ ਇੱਕ ਗੁੰਮਰਾਹ ਕਰਨ ਵਾਲਾ ਹੋ ਗਿਆ। ਫਿਰ ਦੁਬਾਰਾ ਤੋਂ ਇੱਕ ਨੋਟੀਫਿਕੇਸ਼ਨ ਆ ਗਿਆ ਵੀ ਉਹ ਜਿਹੜਾ ਸੈਨੇਟ ਨੂੰ ਔਰ ਸਿੰਡੀਕੇਟ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਉਹ ਰੱਦ ਕਰਤਾ। 2 ਘੰਟਿਆਂ ਬਾਅਦ ਨਵਾਂ ਫਿਰ 48 68 ਨੰਬਰ ਤੇ, ਪਹਿਲਾਂ 48 ਪਹਿਲਾਂ 48 67 ਦੇ ਨਾਲ ਕੈਂਸਲ ਕਰਤਾ, ਫਿਰ 48 68 ਨੰਬਰ ਤੇ ਨਵਾਂ ਜਾਰੀ ਕਰਤਾ, ਉਹਨੂੰ ਹੋਰ ਵੀ ਹਾਰਡ ਕਰਤਾ ਪਹਿਲੇ ਵਾਲੇ ਨਾਲੋਂ।
ਖੇਡਾਂ ਹੋਈਆਂ ਬਹੁਤ ਜ਼ਿਆਦੀਆਂ ਜੇ ਆਪਾਂ ਕਹਿ
ਮੋਰਚਾ ਚੱਲ ਰਿਹਾ, ਬੱਚੇ ਸਟੂਡੈਂਟ ਨੇ ਜਿਹੜੇ ਇੱਥੇ ਦੇ ਵਿਦਿਆਰਥੀ ਨੇ ਉਹ ਆਪਣਾ ਸੰਘਰਸ਼ ਕਰਨ ਲੱਗੇ ਹੋਏ ਨੇ।
ਮੋਰਚੇ ਤੇ, ਇਹਦੇ ਵਿੱਚ ਸਾਰਾ ਕੁਝ ਹੋ ਰਿਹਾ।
ਹਾਂਜੀ, ਉਹਦੇ ਵਿੱਚ ਹੋ ਰਿਹਾ। ਫਿਰ ਉਹ ਬੱਚੇ ਤਾਂ ਸਾਡੇ ਹੀ ਨੇ ਸਾਰੇ। ਉਹ ਜਦੋਂ ਇਹ ਦਰਦ ਪਹੁੰਚਿਆ ਵੀ ਜਿਹੜੀ ਸਾਡੀ ਯੂਨੀਵਰਸਿਟੀ ਇਹਦਾ ਸੰਘੀਕਰਨ ਹੋ ਗਿਆ, ਨੋਮੀਨੇਟਡ ਆ ਗਿਆ ਨਾ ਵੀ ਅਸੀਂ ਇਲੈਕਟਡ ਬੋਡੀ ਨੂੰ ਭੰਗ ਕਰਤਾ, ਇਲੈਕਟਡ ਬੋਡੀ ਦੀ ਜਗ੍ਹਾ ਹੁਣ ਨੋਮੀਨੇਟਡ ਬੋਡੀ ਹੋ ਗਈ ਔਰ ਛੋਟੀ ਕਰਤੀ ਬਹੁਤ ਜ਼ਿਆਦਾ। ਹੁਣ ਨੋਮੀਨੇਸ਼ਨ ਦਾ ਮਤਲਬ ਸੈਂਟਰ ਦੇ ਨੋਟੀਫਿਕੇਸ਼ਨ ਨੇ, ਵੀਸੀ ਨੇ ਨੋਟੀਫਿਕੇਸ਼ਨ ਜਾਰੀ ਕਰਦੇ ਆ ਸੈਂਟਰ ਦੇ ਕਹਿਣ ਤੇ ਆ ਗਿਆ ਜੀ। ਉਹ ਕੀ ਸੀ ਵੀ ਸੰਘੀਕਰਨ ਕਰਨਾ ਹੈ, ਵਿੱਦਿਅਕ ਢਾਂਚੇ ਦਾ ਸੰਘੀਕਰਨ, ਸਿੱਧਾ ਹੀ ਜੀ। ਨੋਮੀਨੇਟਡ ਕੌਣ ਹੈ ਤੇ ਇਹਨਾਂ ਨੇ ਨੋਮੀਨੇਟ ਕਰਨੇ ਕੌਣ ਨੇ? ਇੰਜੀਨੀਅਰ, ਸਾਇੰਟਿਸਟ ਕਰਨੇ ਨੇ। ਇਹਨਾਂ ਤੇ ਉਹ ਕਰਨੇ ਨੇ ਜਿਹੜੇ ਕਹਿੰਦੇ ਵੀ ਗਾਂ ਮਾਂ ਏ, ਗੋਬਰ ਖਾਓ, ਸਿਹਤ ਠੀਕ ਆ, ਮੂਤ ਪੀ ਲਓ। ਇਹ ਤਾਂ ਸਿੱਧਾ ਤੇ ਸਿੱਧਾ ਸਾਡੀ ਵਿੱਦਿਅਕ ਹੋਂਦ ਪਰ ਹਮਲਾ ਆ ਗਿਆ। ਇਸ ਯੂਨੀਵਰਸਿਟੀ ਦੇ ਨਾਲ ਪੰਜਾਬ ਦੇ 200 ਕਾਲਜ ਐਫੀਲੀਏਟਡ ਨੇ ਜੀ, ਨਾਲ ਜੁੜੇ ਹੋਏ ਨੇ। ਉਹ ਕਮਾਈ ਦਾ ਸਾਧਨ ਵੀ ਆ ਇਸ ਯੂਨੀਵਰਸਿਟੀ ਦਾ। ਪਰ ਜਦੋਂ ਨੋਮੀਨੇਟਡ ਬੰਦੇ ਆ ਗਏ, ਫਿਰ ਉਹ ਤਾਂ ਸਿਲੇਬਸ ਚੇਂਜ ਹੋਣਾ ਹੀ ਹੋਣਾ, ਉਹ ਤਾਂ ਕਰੇ ਰਹੇ ਆ। ਖਾਣਾ ਇਹ ਦੱਸਣ ਲੱਗਿਆ ਵੀ ਕੀ ਖਾਣਾ, ਪਹਿਨਣਾ ਇਹ ਲੱਗਿਆ ਹੋਇਆ ਦੱਸਣਾ ਵੀ ਕੀ ਪਹਿਨਣਾ। ਧੱਕੇ ਨਾਲ ਧਾਰਮਿਕ ਨਾਅਰੇ ਮਰਵਾਏ ਜਾਂਦੇ ਆ, ਧੱਕੇ ਨਾਲ ਧਾਰਮਿਕ ਨਾਅਰੇ ਰੁਕਵਾਏ ਜਾਂਦੇ ਆ, ਧੱਕੇ ਨਾਲ ਕੱਪੜੇ ਮੂੰਹ ਤੋਂ ਉਤਾਰੇ ਜਾਂਦੇ ਆ, ਧੱਕੇ ਨਾਲ ਪਾੜੇ ਜਾਂਦੇ, ਬੇਇੱਜ਼ਤ ਕੀਤਾ ਜਾਂਦਾ। ਇਹ ਸਾਈਕੀ ਹੈ ਨਾਗਪੁਰ ਦੀ।
ਸੰਘ ਦੀ ਇਹੀ ਸਾਕੀ ਹੈ ਜੀ। ਉਹ ਨੋਮੀਨੇਟਡ ਬੰਦਿਆਂ ਨੇ ਇਹੀ ਕਰਨਾ ਸੀ ਇੱਥੇ।
ਨੋਮੀਨੇਟਡ ਉਹ ਫਿਰ ਕੇਂਦਰ ਸਰਕਾਰ ਆਪੇ ਹੀ ਕਰ ਸਕਦੀ ਸੀ, ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਦੇ। ਫਿਰ ਇਹਦੇ ਵਿੱਚ ਦਖਲਅੰਦਾਜ਼ੀ ਸੈਨੇਟ ਦੀ ਖਤਮ ਸੀ ਬਿਲਕੁਲ।
ਸੈਨੇਟ ਤਾਂ ਭੰਗ ਏ ਕਰਤੀ ਨਾ, ਬੋਡੀ ਭੰਗ ਕਰਤੀ। ਨਾਮ ਉਹਨੂੰ ਵੀ ਸੈਨੇਟ ਦਾ ਰੱਖਣਾ ਤਾਂ, ਪਰ ਨੋਮੀਨੇਟਡ ਆ ਗਏ ਤੇ ਸਾਰੇ ਨੋਮੀਨੇਟ।
ਮਰਜ਼ੀ ਚੱਲਣੀ ਸੀ।
ਹਾਂ, ਇਲੈਕਟਡ ਖਤਮ ਸੀ। ਇਲੈਕਟਡ ਕੌਣ ਹੈ? ਜਿਹਨੂੰ ਆਪਾਂ ਚੁਣਦੇ ਹਾਂ।
ਚੁਣਦੇ ਆ, ਬਿਲਕੁਲ।
ਤੇ ਆਪਾਂ ਚੁਣੂਗੇ ਕਿਹਨੂੰ? ਜਿਹੜਾ ਸਾਨੂੰ ਯੋਗ ਲੱਗਦਾ। ਤੇ ਨੋਮੀਨੇਟਡ ਕੌਣ ਹੈ? ਜਿਹੜਾ ਉਹਨਾਂ ਨੂੰ ਯੋਗ ਲੱਗਦਾ। ਫਰਕ ਬਹੁਤ ਬੜਾ ਨਾ।
ਫਿਰ ਇਹ ਤੋਂ ਬਾਅਦ ਨੌਜਵਾਨਾਂ ਦੀ ਆਵਾਜ਼, ਅੱਜ ਨਾ ਇੱਕ ਵੱਡੇ ਇਕੱਠ ਦੀਆਂ ਜਿਹੜੀਆਂ ਤਸਵੀਰਾਂ ਸੀ ਸਵੇਰ ਦੀਆਂ ਦਿਖਾ ਰਹੇ, ਵੈਸੇ ਬਹੁਤ ਨੌਜਵਾਨੀ ਇਕੱਠ ਹੋਇਆ, ਬਹੁਤ ਵੱਡਾ ਇਕੱਠ ਸੀਗੇ। ਕੀ ਲੱਗਦਾ ਇਸ ਇਕੱਠ ਤੋਂ ਬਾਅਦ ਦੇ ਵਿੱਚ ਕੁਝ ਫਰਕ ਪਊਗਾ ਹੁਣ ਜੋ ਕੁਝ ਕੀਤਾ ਜਾ ਰਿਹਾ ਇਸ ਕਰਕੇ ਕੇਂਦਰ ਸਰਕਾਰ ਵੱਲੋਂ?
ਇਹ ਤਾਂ ਸ਼ੁਰੂਆਤ ਹੈ ਜੀ, ਇਹ ਤਾਂ ਸ਼ੁਰੂਆਤ ਹੈ। ਜ਼ੋਰ ਤਾਂ ਬੜਾ ਲਾਇਆ ਅੱਜ ਵੀ, ਨਾਕੇ ਲਾ ਕੇ, ਬੈਰੀਕੇਡ ਲਾ ਕੇ।
ਹਾਂ, ਰੋਕਾਂ ਤਾਂ ਬਹੁਤ ਲੱਗੀਆਂ ਸੀ।
ਬੰਦਿਆਂ ਤੋਂ ਬੜੀਆਂ ਡਾਂਗਾਂ ਲੈ ਕੇ। ਵਿੱਦਿਅਕ ਅਦਾਰੇ ਦੇ ਵਿੱਚ ਅੰਦਰ ਵੜਨ ਤੋਂ ਰੋਕਿਆ ਜਾਂਦਾ ਸੀਗਾ। ਕਿਸ ਚੀਜ਼ ਲਈ ਰੋਕਿਆ ਜਾਂਦਾ ਸੀ? ਆਊਟਸਾਈਡਰ ਨਹੀਂ ਆਊਗਾ, ਜਿਹੜਾ ਪੜ੍ਹਦਾ ਹੋਸਟਲਰ ਹੈ ਉਹ ਗੱਡੀ ਲੈ ਕੇ ਆ ਸਕਦਾ ਅੰਦਰ। ਹੁਣ ਪੁਲਿਸ ਦੀਆਂ ਗੱਡੀਆਂ ਹੁਣ ਵੀ ਅੰਦਰ ਖੜੀਆਂ ਆ, ਪੁਲਿਸ ਦੀ ਵਰਦੀ ਵਾਲੇ ਹੁਣ ਵੀ ਤੁਰੇ ਫਿਰਦੇ ਆ। ਇਹ ਸਟੂਡੈਂਟ ਹੈ ਇੱਥੇ, ਇਹ ਕੈਂਪਸ 'ਚ ਕਿਵੇਂ ਆ ਗਏ?
ਪੂਰੇ ਚੰਡੀਗੜ੍ਹ ਦੇ ਵਿੱਚ ਪੁਲਿਸ ਪ੍ਰਸ਼ਾਸਨ ਲੱਗਾ ਹੋਇਆ ਸੀ, ਬਾਹਰੋਂ ਰੋਕਾਂ ਲਾਈਆਂ ਜਾਂਦੀਆਂ ਸੀ, ਰੋਕਿਆ ਜਾਂਦਾ ਸੀ, ਗੱਡੀਆਂ ਤੱਕ ਚੈੱਕ ਹੋ ਰਹੀਆਂ ਸੀ। ਮੈਂ ਦੇਖ ਰਿਹਾ ਸੀ ਪਿੱਛੋਂ ਗੱਡੀਆਂ ਤੱਕ ਚੈੱਕ ਹੋਈਆਂ, ਕੀ ਲੈ ਕੇ ਪਹੁੰਚ ਰਹੇ ਹੋ ਤੁਸੀਂ?
ਇਹ ਐਜੂਕੇਸ਼ਨਲ ਕੈਂਪਸ ਹੈ ਇਹ, ਇੱਥੇ ਪੁਲਿਸ ਦਾ ਕੀ ਕੰਮ ਹੈ? ਉਹ ਵੀ ਐਡੇ ਐਡੀਆਂ ਡਾਂਗਾਂ ਲੈ ਕੇ ਆਉਣਾ, ਡਰਾਉਣ ਵਾਸਤੇ ਆ ਵੀ ਤੁਸੀਂ ਸਾਡੇ ਖਿਲਾਫ ਆਵਾਜ਼ ਨਾ ਚੱਕੋ। ਇਹਨੂੰ ਡੈਮੋਕ੍ਰੇਸੀ ਕਹਿੰਦੇ ਅਸੀਂ।
ਬਾਹਰ 5 ਤੋਂ 7 ਬੱਸਾਂ ਦੇ ਵਿੱਚ ਮੈਂ ਨੌਜਵਾਨਾਂ ਨੂੰ ਤੂੜਦਿਆਂ ਹੋਇਆ ਵੇਖਿਆ, ਜਿਹਦਾ ਨੂੜ ਕੇ, ਵਾਲਾਂ ਤੋਂ ਫੜ ਕੇ, ਖਿੱਚ ਕੇ, ਬੱਚੀਆਂ ਨੂੰ ਖਿੱਚ ਖਿੱਚ ਕੇ ਵੇ ਸੁੱਟਦੇ। ਮੈਂ ਤਸਵੀਰਾਂ ਦਿਖਾ ਲਈਆਂ। ਉਹ ਕੀ ਸਾਨੂੰ ਆਵਾਜ਼ ਚੁੱਕਣ ਦੀ ਵੀ ਪਾਬੰਦੀ ਅੱਜ ਕਿ ਤੁਸੀਂ ਆਪਣੀ ਆਵਾਜ਼ ਵੀ ਨਹੀਂ ਚੁੱਕ ਸਕਦੇ?
ਨਾਗਪੁਰ ਡਰਿਆ ਹੋਇਆ, ਖਾਕੀ ਕੱਛਾ ਜਿਹੜਾ ਨਾ, ਉਹ ਕਛਹਿਰਿਆਂ ਤੋਂ ਡਰਿਆ ਹੋਇਆ, ਜੇ ਸਿੱਧੇ ਸ਼ਬਦਾਂ 'ਚ ਮੈਂ ਗੱਲ ਕਰਾਂ। ਪੁਰਾਣਾ ਪੰਜਾਬ ਇਕੱਠਾ ਹੋਇਆ ਵਾ ਜੁਰੇ।
ਇੱਕ ਵੱਖਰੀ ਖੁਸ਼ਬੂ ਮੈਂ ਕਹੂੰਗਾ ਇਹਦੇ ਵਿੱਚੋਂ ਆ ਰਹੀ ਸੀ ਅੱਜ, ਇੱਕ ਵੱਖਰੀ ਖੁਸ਼ਬੂ ਸੀ, ਇੱਕ ਪਿਆਰ ਦੀ ਖੁਸ਼ਬੂ ਸੀ।
ਇਹ ਸੰਯੁਕਤ ਪੰਜਾਬ ਇਕੱਠਾ ਹੋਇਆ ਵਾ ਤਾਂ, ਹਰਿਆਣਾ, ਹਿਮਾਚਲ ਤੇ ਪੰਜਾਬ ਦਾ ਜਿਹੜਾ ਹੋਣਾ ਇਹ ਇਕੱਠਾ ਹੋਇਆ ਵਾ ਤਾਂ। ਹਰਿਆਣੇ ਵਾਲੇ ਪੰਜਾਬ ਵਾਲਿਆਂ ਦੇ ਹੱਕ 'ਚ ਵਿੱਚ ਬੋਲਦੇ ਤੇ ਪੰਜਾਬ ਵਾਲੇ ਹਰਿਆਣੇ ਵਾਲਿਆਂ ਦਾ ਧੰਨਵਾਦ ਕਰਦੇ ਤੇ ਹਿਮਾਚਲ ਵਾਲੇ ਜੱਫੀ ਪਾਈ ਬੈਠੇ ਤੇ ਨਾਲ। ਇਹ ਸੰਯੁਕਤ ਪੰਜਾਬ ਦੇ ਨਿਸ਼ਾਨ, ਡੀਐਨਏ ਤੇ ਇੱਕੋ ਆ ਸਾਡਾ। ਬੜੀਆਂ ਕੋਸ਼ਿਸ਼ਾਂ ਕੀਤੀਆਂ ਇਹਨਾਂ ਨੇ ਅਲੱਗ-ਅਲੱਗ ਵਿਸ਼ਿਆਂ ਤੇ ਸਾਨੂੰ ਵੰਡਣੇ ਦੀਆਂ। ਪਹਿਲਾਂ ਕਿਸਾਨੀ ਘੋਲ ਵੇਲੇ ਇਕੱਠੇ ਹੋਏ ਤੇ ਹੁਣ ਸਾਡੀ ਵਿੱਦਿਅਕ ਹੋਂਦ ਦੇ ਨੂੰ ਬਚਾਉਣ ਵਾਸਤੇ ਫਿਰ ਦੁਬਾਰਾ ਇਕੱਠੇ ਹੋਏ। ਅੱਜ ਤਾਂ ਹਲੇ ਸ਼ੁਰੂਆਤ ਹੈ। ਇਹ ਤਾਂ ਸਟੂਡੈਂਟ ਯੂਨੀਅਨ ਆ ਬੈਠੀਆਂ, ਨਾਲ ਓਲਡ ਸਟੂਡੈਂਟ ਆਏ ਹੋਏ ਨੇ। ਹਲੇ ਤਾਂ ਕੁਛ ਕੁ ਆਇਆ, ਹਲੇ ਤਾਂ ਪੰਜਾਬ ਆਊ। ਜਦੋਂ ਤੱਕ ਇਹ ਸੈਨੇਟ ਦੀ ਬਾਡੀ ਦੇ ਜਿਹੜੀਆਂ ਇਲੈਕਸ਼ਨਸ ਨੇ ਉਹਨਾਂ ਦਾ ਪੋਰਟਫੋਲੀਓ ਜਾਰੀ ਨਹੀਂ ਕਰਦੇ, ਤਰੀਕਾਂ ਦਾ ਸ਼ਡਿਊਲ ਜਾਰੀ ਨਹੀਂ ਕਰਦੇ, ਉਦੋਂ ਤੱਕ ਇਹ ਮੋਰਚਾ ਬਰਕਰਾਰ ਰਹੂਗਾ। ਤੇ ਸਾਡੇ ਛੋਟੇ ਭੈਣ ਭਰਾ, ਸਾਡੇ ਧੀਆਂ ਪੁੱਤ ਨੇ ਜਿਹੜੇ ਇੱਥੇ ਪੜ੍ਹਦੇ ਨੇ। ਮੈਂ ਵੀ ਇਸੇ ਧਰਤੀ ਦੀ ਪੈਦਾਇਸ਼ ਹਾਂ। ਠੀਕ ਹੈ ਜੀ ਗੱਲ।
ਕਿ ਬੜੀ ਲੜਾਈ ਤੁਸੀਂ ਲੜਦੇ ਹੋ। ਮੈਂ ਤੇਰੇ ਪੋਸਟਾਂ ਜ਼ਰੂਰ ਤੁਹਾਡੀਆਂ ਮੈਂ ਦੇਖੀਆਂ ਸੀ ਜਿੱਥੇ ਜਿੱਥੇ ਵੀ ਤੁਸੀਂ ਗਏ, ਮੈਂ ਤੁਹਾਡੇ ਸੋਸ਼ਲ ਮੀਡੀਆ ਤੇ ਵੇਖਦਾ ਹੁੰਦਾ।
ਕੀ ਇਹ ਲੜਾਈਆਂ ਇੱਦਾਂ ਹੀ ਲੜ ਕੇ, ਸੰਘਰਸ਼ ਕਰਕੇ ਹੀ ਹਰ ਇੱਕ ਥਾਂ ਤੇ ਸਾਨੂੰ ਜਿੱਤ ਪ੍ਰਾਪਤ ਕਰਨੀ ਪਊਗੀ ਕਿ ਕੋਈ ਫੈਕਟਰੀ ਖੋਲ੍ਹ ਦਿਓ, ਉਹ ਜ਼ਹਿਰ ਘੋਲ ਦਿਓ ਉਸ ਇਲਾਕੇ ਦੇ ਵਿੱਚ, ਉਹ ਭਾਵੇਂ ਜੀਰਾ ਸ਼ਰਾਬ ਫੈਕਟਰੀ ਹੋਵੇ ਜਾਂ ਤੁਹਾਡੇ ਇਲਾਕੇ 'ਚ ਬਣ ਰਹੀਆਂ ਫੈਕਟਰੀਆਂ ਜਾਂ ਕੁਝ ਥਾਵਾਂ ਤੇ ਤੁਸੀਂ ਰੋਕਿਆ ਵੀ ਜਾ ਕੇ, ਕਿੰਨਾ ਚਿਰ ਇੱਦਾਂ ਚੱਲੂਗਾ? ਕੀ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਚੀਜ਼ ਨੁਕਸਾਨ ਕਰ ਰਹੀ ਹੈ ਪੰਜਾਬ ਵਾਸਤੇ, ਸਾਡੀ ਨੌਜਵਾਨੀ ਵਾਸਤੇ, ਸਾਡੇ ਬੁਢੇਪੇ ਵਾਸਤੇ, ਆਉਣ ਵਾਲੀ ਸਾਡੀ ਨਸਲ ਖਰਾਬ ਹੋ ਰਹੀ ਆ? ਪਰ ਤੁਸੀਂ ਜਾ ਕੇ ਉੱਥੇ ਬੋਲਦੇ ਹੋ, ਫਿਰ ਸ਼ਾਇਦ ਰੋਕਿਆ ਵੀ ਜਾਂਦਾ ਤੁਹਾਨੂੰ ਵੀਰਾਂ ਨੂੰ ਉੱਥੇ।
ਜਦੋਂ ਤੱਕ ਸਾਡੇ ਸਿਆਸੀ ਹਾਕਮ ਬੇਈਮਾਨ ਨੇ, ਗਵਾਰ ਨੇ, ਸਵਾਰਥੀ ਨੇ, ਮਤਲਬੀ ਨੇ, ਗਿਰਝਾਂ ਨੇ, ਉਦੋਂ ਤੱਕ ਇਹ ਇੱਦਾਂ ਹੀ ਚੱਲੂਗਾ, ਇੱਦਾਂ ਹੀ ਚੱਲੂਗਾ। ਜਦੋਂ ਤੱਕ ਹਾਕਮ ਵਧੀਆ, ਸਮਝਦਾਰ ਤੇ ਪੰਜਾਬ ਨੂੰ ਪਿਆਰ ਕਰਨੇ ਵਾਲਾ ਜਾਂ ਕਿਸੇ ਵੀ ਸਟੇਟ ਨੂੰ ਪਿਆਰ ਕਰਨੇ ਵਾਲਾ, ਜਦੋਂ ਤੱਕ ਕਿਸੇ ਸਟੇਟ ਨੂੰ, ਉਸ ਸਟੇਟ ਨੂੰ ਪਿਆਰ ਕਰਨ ਵਾਲਾ ਹਾਕਮ ਨਹੀਂ ਹੁੰਦਾ, ਉਦੋਂ ਤੱਕ ਉਹ ਸਟੇਟ ਤਰੱਕੀ ਨਹੀਂ ਜੀ ਕਰਦੀ।
ਹਾਕਮ ਤੇ ਇਸ ਨੇ ਵੀ ਕਿਹਾ ਸੀ ਕਿ ਅਸੀਂ ਇੱਕ ਰੰਗਲਾ ਪੰਜਾਬ ਬਣਾ ਦੇਣਾ, ਤੇ ਫਿਰ ਪੰਜਾਬ ਨੇ ਵੀ ਆਪਣੀ ਜ਼ਿੰਮੇਵਾਰੀ ਨਿਭਾਤੀ। ਕਹਿੰਦਾ ਕਿ ਆਹ ਚੁੱਕੋ, 92 ਦੇ ਦਿੱਤੇ, ਕਿਉਂਕਿ ਥੋੜ੍ਹੇ ਹੀ ਘੱਟ ਸੀ, ਤਕਰੀਬਨ ਸਾਰਾ ਇੱਕ ਪਾਸੇ ਲਾਰ ਹੋ ਗਿਆ ਸੀ। ਪਰ ਹੋਇਆ ਕੀ? ਕਹਿੰਦੇ ਕਿ ਸੈਨੇਟ ਦੀ ਮੀਟਿੰਗ ਵੀ ਇੱਕ ਵੀ ਨਹੀਂ 'ਚ ਬੈਠੇ ਆਣ ਕੇ।
ਜੇ ਚਲਾ ਦੋਗੇ ਤਾਂ ਮੈਂ ਇੱਕ ਗੱਲ ਬੋਲ ਦਵਾਂ ਜੀ?
ਬਿਲਕੁਲ ਚੱਲੂਗੀ, ਸਾਰੀ ਚੱਲੂਗੀ।
ਫਿਲਟਰ ਨਾ ਕਰਿਓ।
ਬਿਲਕੁਲ।
ਮੈਨੂੰ ਤੁਸੀਂ ਜਵਾਬ ਦਿਓ ਵੀ ਜੇ ਆਪਾਂ ਘਰ ਦੇ ਵਿੱਚ ਖੁਸਰਾ ਵਿਆਹ ਲਿਆਈਏ, ਉਹ ਘਰ ਦੀ ਵੰਸ਼ ਚਲਾ ਦੂਗਾ, ਜੜ ਲਾ ਦੂਗਾ?
ਮੈਂ ਤਾਂ ਪਹਿਲਾਂ ਕਿਹਾ ਬੱਚਾ ਨਹੀਂ ਪੈਦਾ ਹੋਊ।
ਪੰਜਾਬ ਨੇ ਭਗਵੰਤ ਮਾਨ ਦੇ ਰੂਪ ਦੇ ਵਿੱਚ ਖੁਸਰਾ ਵਿਆਹ ਲਿਆ ਤੇ ਹੁਣ ਅਸੀਂ ਉਹ ਤੋਂ ਵਿਕਾਸ ਨਾਂ ਦੇ, ਤਰੱਕੀ ਨਾਂ ਦੇ ਬੱਚੇ ਦੀ ਉਮੀਦ ਕਰਦੇ ਹਾਂ ਵੀ ਜੜ ਲਾ ਦੂਗਾ ਪੰਜਾਬ ਦੀ। ਤੇ ਖੁਸਰਾ ਭਾਈ, ਉਹਦਾ ਪਜਾਮਾ ਖੋਲ੍ਹ ਕੇ ਦੇਖੋ, ਉਹਦੇ ਥੱਲੇ ਖਾਕੀ ਨਿੱਕਰ ਆ, ਗੁਲਾਮ ਆ ਉਹ।
ਅੱਛਾ, ਬੋਲੀ ਨਾਗਪੁਰ ਦੀ ਉਹਦੇ ਵਿੱਚ ਵੀ?
ਹਾਂ, ਏ ਕਲਾਸ ਵਾਲੀ, ਬੀ ਵਾਲੀ ਨਹੀਂ, ਏ ਕਲਾਸ ਵਾਲੀ ਆ। ਕਿੰਨੇ ਐਨਕਾਊਂਟਰ ਹੋ ਗਏ? ਐਨਕਾਊਂਟਰ ਕਰਨ ਨੂੰ ਤਰੱਕੀਆਂ।
ਨੌਜਵਾਨੀ ਦਾ ਘਾਣ ਜੋ ਪਹਿਲਾਂ ਹੁੰਦਾ ਸੀ ਜਦੋਂ।
ਹਾਂ, ਕਰਪਟ ਅਫਸਰ ਕਿੱਥੇ ਲੱਗੇ ਹੋਏ ਨੇ? ਇਮਾਨਦਾਰ ਅਫਸਰ ਖੁੱਡੇ ਲਾਈਨ ਲਾਏ ਹੋਏ ਨੇ। ਹੁਣ ਤੇ ਖੁਸਰਾ ਵਿਆਹੂੰਗੇ, ਤਾੜੀਆਂ ਮਾਰੂਗਾ, ਉਹ ਕੀ ਕਰੂਗਾ ਜੀ? ਇੱਕ ਛੋਟੀ ਜਿਹੀ ਕਹਾਣੀ ਆ। ਬੱਸ ਜਾਂਦੀ ਆ, ਖਰਾਬ ਹੋ ਗਈ, ਮਕੈਨਿਕ ਬੁਲਾ ਲਿਆ। ਮਕੈਨਿਕ ਨੇ ਠੀਕ ਕਰਿਆ, ਉਹ ਕਹਿੰਦਾ ਜੀ ਸੈਲਫ ਖਰਾਬ ਹੋ ਗਈ, ਵੀ ਬੱਸ ਹੁਣ ਧੱਕੇ ਨਾਲ ਸਟਾਰਟ ਹੋਣੀ ਆ। ਠੀਕ ਹੈ ਜੀ। ਕੰਡਕਟਰ ਨੇ ਬੱਸ ਦੇ ਵਿੱਚ ਆਵਾਜ਼ ਮਾਰੀ ਵੀ ਬੀਬੀਆਂ ਬੀਬੀਆਂ ਬੈਠੀਆਂ ਰਹੋ, ਬੰਦੇ ਉਤਰ ਕੇ ਬੱਸ ਨੂੰ ਧੱਕਾ ਲਾ ਦਿਓ। ਜਦ ਬੰਦੇ ਲੱਗੇ ਧੱਕਾ ਲਾਉਣ, ਪੌੜੀਆਂ ਦੇ ਵਿੱਚੋਂ ਆਵਾਜ਼ ਆਈ ਐਂ ਤਾੜੀ ਮਾਰ ਕੇ ਵੀ ਹਾਏ ਹਾਏ ਅਸੀਂ ਕਿੱਥੇ ਜਾਈਏ। ਵੀ ਬੰਦਿਆਂ ਨੂੰ ਤਾਂ ਕਹਿੰਦਾ ਧੱਕਾ ਲਾ ਦਿਓ, ਬੀਬੀਆਂ ਨੂੰ ਕਹਿੰਦਾ ਸੀਟਾਂ 'ਤੇ ਬੈਠੀਆਂ ਰਹੋ, ਖੁਸਰੇ ਕਿੱਥੇ ਜਾਣ? ਆ 93 ਖੁਸਰੇ ਆ, ਇਹ ਕਿੱਥੇ ਜਾਣ? ਇਹ ਪੌੜੀਆਂ 'ਚ ਖੜ੍ਹੇ ਤਾੜੀਆਂ ਮਾਰਦੇ ਆ।
ਅੱਛਾ, ਇਹ ਨੌਜਵਾਨੀ ਵਾਸਤੇ ਕੋਈ ਆਵਾਜ਼ ਆਇਆ ਬੁਲੰਦ ਕਰਨ ਵਾਸਤੇ? ਸਵੇਰੇ ਕੁੱਟ ਪੈ ਰਹੀ ਸੀ ਤੇ ਪੰਜਾਬ ਦਾ ਹਾਕਮ ਖਾਮੋਸ਼ ਸੀ, ਅਜੇ ਤੱਕ ਸ਼ਾਇਦ ਬਿਆਨ ਤੱਕ ਨਹੀਂ ਆਇਆ। ਸਵੇਰੇ ਨੌਜਵਾਨ ਬੱਚਿਆਂ ਨੂੰ ਖਿੱਚ ਖਿੱਚ ਕੇ ਬੱਸਾਂ 'ਚ ਨੂੜਿਆ ਜਾ ਰਿਹਾ ਸੀ, ਪੰਜਾਬ ਦਾ ਹਾਕਮ ਖਾਮੋਸ਼ ਸੀ। ਪੰਜਾਬ ਨੇ ਫਿਰ 92 ਉਹ ਗੱਲ ਨਾ ਅਸੀਂ
ਉਹਨੇ ਆਪਣੀ ਆਰਮ ਫੋਰਸ ਮਦਦ ਵਿੱਚ ਦਿੱਤੀ ਹੋਈ ਹੈ ਜੀ।
ਪੰਜਾਬ ਐਂਟੀ ਰਾਇਟਸ ਫੋਰਸ ਲੱਗੀ ਹੋਈ ਹੈ ਚੰਡੀਗੜ੍ਹ ਦੇ ਵਿੱਚ।
ਅੱਛਾ, ਨਾਲ ਲੱਗੀ ਹੋਈ ਆ, ਭਾਈਵਾਲ ਬਣੇ ਹੋਏ ਆ?
ਹਾਂਜੀ ਬਿਲਕੁਲ, ਐਡੇ ਐਡੇ ਡਾਂਗਾ ਲੈ ਕੇ ਪੰਜਾਬ ਐਂਟੀ ਰਾਇਟਸ ਫੋਰਮ ਹੈ ਜਿਹੜੀ, ਉਹ ਲੱਗੀ ਹੋਈ ਹੈ ਇੱਥੇ।
ਪਰ ਇਸੇ ਧਰਨੇ 'ਚ, ਜਦੋਂ ਅੱਜ ਧਰਨਾ ਲੱਗਾ ਸੀ ਇੱਥੇ, ਨੌਜਵਾਨ ਬੱਚਿਆਂ ਨੇ ਧਰਨਾ ਲਾਇਆ, ਪਿਛਲੀਆਂ ਤਸਵੀਰਾਂ ਵੀ ਦਿਖਾ ਲਈਆਂ ਸੀ, ਇਸੇ ਧਰਨੇ 'ਚ ਤੇ ਪਾਰਟੀ ਨਿਕਲੀ ਹੋਈ ਆ, ਤੇ ਧਰਨੇ 'ਚੋਂ ਨਿਕਲੀ ਹੋਈ ਪਾਰਟੀ ਤੋਂ ਪਤਾ ਹੋਣਾ ਚਾਹੀਦਾ ਕਿ ਧਰਨੇ ਦਾ ਮਤਲਬ ਕੀ ਹੁੰਦਾ। ਜਿੱਥੋਂ ਆਪਾਂ ਬਹਿ ਕੇ ਨਿਕਲੀ ਹੋਈ ਆ ਪਾਰਟੀ, ਉੱਥੋਂ ਜਨਮ ਲਿਆ, ਪਰ ਅੱਜ ਧਰਨੇ ਕੋ ਭੁੱਲ ਲਿਆ। ਇੱਥੇ ਕਿਤੇ ਬੰਦੀ ਸਿੰਘਾਂ ਦੀ ਗੱਲ ਹੋਈ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਅੰਬ ਸਾਹਿਬ ਗੁਰਦੁਆਰਾ ਦੀ ਗੱਲ ਆ। ਉਹ ਜਿਹੀ ਇੱਕ ਫੋਟੋ ਵਾਇਰਲ ਹੁੰਦੀ ਆ, ਮੇਰੇ ਕੋਲ ਵੀ ਹੈਗੀ ਆ ਉਹ। ਉਦੋਂ ਭਗਵੰਤ ਮਾਨ ਜੀ ਬੰਦੀ ਸਿੰਘਾਂ ਦੀ ਵੀ ਗੱਲ ਕਰਦੇ ਸੀ ਇੱਥੇ ਆਣ ਕੇ। ਅੱਜ ਸਾਰਾ ਕੁਝ ਚੇਤਾ ਭੁੱਲਾ, ਕੌਮੀ ਇਨਸਾਫ ਮੋਰਚਾ ਵੀ ਲੱਗਾ ਹੈਗਾ ਇੱਥੇ।
ਤੁਸੀਂ ਨਾ ਕਿਹਾ ਵੀ ਧਰਨੇ ਦੇ ਵਿੱਚੋਂ ਇੱਕ ਪਾਰਟੀ ਨਿਕਲੀ। ਨਹੀਂ, ਪਾਰਟੀ ਜਥੇਬੰਦਕ ਹੁੰਦੀ ਆ। ਪਾਰਟੀ ਕਿਸੇ ਵਿਚਾਰਧਾਰਾ ਨੂੰ ਕਿਹਾ ਜਾਂਦਾ, ਇੱਕ ਸੋਚ ਨੂੰ ਕਿਹਾ ਜਾਂਦਾ, ਜਿਹਦੇ ਵਿੱਚ ਸਾਰੇ ਭਾਈਵਾਲ ਹੁੰਦੇ ਆ।
ਇਹਨੂੰ ਕੀ ਕਹਾਂਗੇ?
ਡਿਕਟੇਟਰਸ਼ਿਪ ਨਿਕਲੀ, ਗਿਰਝਾਂ ਨਿਕਲੀਆਂ, ਗਿਰਝਾਂ। ਇੱਕ ਕੇਜਰੀਵਾਲ ਨਾਂ ਦੀ ਗਿਰਝ ਨਿਕਲੀ, ਉਹਨੇ ਅੱਗੇ ਭਗਵੰਤ ਮਾਨ ਦੀ ਗਿਰਝ ਪੈਦਾ ਕਰ ਲਈ, ਤੇ ਦੋਹੇ ਗਿਰਝਾਂ ਹੁਣ ਪੰਜਾਬ ਨੂੰ ਮਾਰ ਕੇ ਮੁਰਦਾ ਕਰਕੇ ਉਹਦਾ ਮਾਸ ਲੱਗੀਆਂ ਹੋਈਆਂ ਖਾਣ। ਕੀ ਕਰ ਰਹੇ ਆ? ਬਿਆਨ ਦੇਣ ਨਾਲ ਯੂਨੀਵਰਸਿਟੀਆਂ ਆਜ਼ਾਦ ਹੋ ਜਾ ਕਰਦੀਆਂ ਨੇ, ਵਿਦਿਅਕ ਢਾਂਚੇ ਆਜ਼ਾਦ ਹੋ ਜਾ ਕਰਦੇ ਹੁੰਦੇ।
ਅੱਜ ਆਉਣਾ ਚਾਹੀਦਾ?
ਨਹੀਂ, ਕਿਵੇਂ ਆਊਗਾ ਬਾਈ ਜੀ? ਕੁੱਤੇ ਦੇ ਗਲ 'ਚ ਰੱਸੀ ਬੰਨੀ ਹੋਈ ਆ, ਉਹ ਉੱਥੇ ਤੱਕ ਜਾਊਗਾ ਨਾ ਜਿੱਥੇ ਤੱਕ ਰੱਸੀ ਲੰਬੀ ਆ। ਉਹਦੀ ਰੱਸੀ ਤਰਨ ਤਾਰਨ 'ਚ ਬੰਨਤੀ ਉਹਨੇ ਕੇਜਰੀਵਾਲ ਨੇ, ਨਿਕਲ ਕੇ ਦਿਖਾਵੇ।
ਨਹੀਂ ਆਉਣਾ ਬੱਚਿਆਂ ਵਾਸਤੇ।
ਉਹ ਬੰਧੂਆ ਮਜ਼ਦੂਰ ਆ, ਸਵੇਰੇ ਰੰਗ ਬਰੰਗੀਆਂ ਪਾ ਕੇ ਜੈਕਟਾਂ ਕੰਜਰੀਆਂ ਵਾਂਗੂ ਤਿਆਰ ਕਰਕੇ ਬਿਠਾ ਦਿੰਦੇ ਆ ਉਹਨੂੰ ਗੱਡੀ 'ਚ, ਘੁੰਮੇ ਆਉਂਦਾ ਸਾਰੇ ਪੰਜਾਬ ਦੇ ਵਿੱਚ ਮੰਦਬੁੱਧੀ। ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ। ਪੜ੍ਹੇ ਲਿਖੇ ਲੋਕਾਂ ਦੀ ਕਟਾਈ ਕਰਨ ਲੱਗੇ ਆ ਸੜਕਾਂ ਤੇ, ਜਿਨ੍ਹਾਂ ਨੇ ਪੰਜਾਬ ਦੀ ਸਿਰਜਣਾ ਕਰਨੀ ਹੈ। ਆ ਕੌਣ ਆ ਜੀ ਉੱਥੇ ਤੇ ਕਿਹੜਾ ਇਹ ਕੌਣ ਹੈ ਜੀ ਇਹ? ਇਹ ਮੂੰਹਾਂ 'ਚ ਪਾਨ ਪਾਈ ਨਹੀਂ ਫਿਰਦੇ ਇੱਥੇ।
ਇਹ ਨੌਜਵਾਨੀ ਯੂਥ ਆ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ।
ਬਾਈ ਜੀ, ਇਹ ਕੈਂਪਸ ਵਾਲੇ ਨੇ, ਵਰਲਡ ਦੀਆਂ ਟੌਪ ਮੋਸਟ ਯੂਨੀਵਰਸਿਟੀ ਦੇ ਵਿੱਚੋਂ ਇੱਕ ਯੂਨੀਵਰਸਿਟੀ ਆ ਇਹ, ਉਹਦੇ ਸਟੂਡੈਂਟ ਨੇ ਜੀ। ਹੰਗਰ ਸਟ੍ਰਾਈਕ ਤੇ ਬੈਠੇ ਆ, ਆਉਨੇ ਆ ਗਿਰਜਾਂ ਪੰਜ ਸੱਤ ਆਲੇ ਦੁਆਲੇ ਗਨਮੈਨ ਲਾਏ ਵੇ ਹੁੰਦੇ ਆ। ਮੈਂ ਇਹਨਾਂ ਦੇ ਕੱਪੜੇ ਨੂੰ ਕਰੀਜ਼ ਨੂੰ ਬਲ ਪਿਆ ਵਾ ਦਿਖਾ ਦਿਓ ਮੈਨੂੰ ਤੁਸੀਂ, ਐਡੇ ਐਡੇ ਮੋਟੇ ਜੈਕਟਾਂ ਪਾ ਕੇ।
ਰੋਕ ਲਿਆ ਕਰੋ ਇੱਥੇ ਕਿ ਇੱਕ ਰਾਤ ਤੇ ਰੁਕ ਕੇ ਜਾਓ, ਇੱਕ ਰਾਤ ਇਸ ਪਲੇਟਫਾਰਮ ਤੇ ਸੌਂ ਕਿਤੇ ਪਤਾ ਲੱਗੇ ਤੁਹਾਨੂੰ, ਅਹਿਸਾਸ ਹੋਣਾ ਚਾਹੀਦਾ ਕਿ ਰਾਤ ਦੀ ਠੰਡ ਹੋਵੇ, ਦਿਨ ਦੀ ਗਰਮੀ ਕਿਸ ਤਰ੍ਹਾਂ ਝੱਲੀ ਜਾਂਦੀ ਹੈ।
ਉਹ ਇਹਨਾਂ ਨੂੰ ਬਿਠਾਲ ਕੇ ਇੱਥੇ ਅਸੀਂ ਆਪਣੇ ਆਪ ਨੂੰ ਖਤਮ ਕਰਨਾ ਜੀ। ਇਹਨਾਂ ਦੀ ਪੁੱਠ ਸਾਡੇ ਕਿਸੇ ਨਿਆਣੇ ਤੇ ਚੜ ਗਈ, ਉਹ ਵੀ ਇਹਨਾਂ ਵਰਗਾ ਹੋ ਗਿਆ, ਸਾਡਾ ਤਾਂ ਕੰਗਲਾ ਹੋ ਗਿਆ ਕੰਮ। ਇਹਨਾਂ ਚੋਰਾਂ ਤੋਂ ਦੂਰ ਚੰਗੇ ਅਸੀਂ। ਇਹਨਾਂ ਨੂੰ ਕੀ ਬਿਠਾਲਣਾ, ਇਹਨਾਂ ਤਾਂ ਵੜਨ ਨਹੀਂ ਦੇਣਾ ਚਾਹੀਦਾ ਇੱਥੇ। ਇਹ ਤਾਂ ਇੱਕ ਇਹ ਸਹਿਜ ਆ ਜਿਹੜੇ ਆ ਬੱਚੇ ਪਕਾ ਰਹੇ ਆ ਵੀ ਅੱਜ ਉਹਨਾਂ ਨੇ ਸਟੇਜ ਤੇ ਬੋਲਣ ਦਿੱਤਾ। ਇਹ ਹੈ ਨਹੀਂ ਅਸੀਂ ਇਹਦੇ ਹੱਕਦਾਰ। ਕਿਹੜੀ ਸੈਨੇਟ ਦੀ ਮੀਟਿੰਗ ਦੇ ਵਿੱਚ ਆਏ? 4 ਸਾਲ ਹੋ ਗਏ ਸਰਕਾਰ ਬਣੀ ਨੂੰ।
ਕੀ ਪਤਾ ਨਹੀਂ ਗਾ ਇਹਨਾਂ ਨੂੰ ਕਿ ਆਹ ਕੁਝ ਹੋਣਾ ਸੀ, ਆਹ ਕੁਝ ਹੋ ਸਕਦਾ? ਉਹ ਪਿਛਲੀ ਕਾਂਗਰਸ ਸਰਕਾਰ ਹੋਵੇ, ਤੋਂ ਪਹਿਲਾਂ ਦੀ ਸਰਕਾਰਾਂ ਲਾ ਲਓ, ਹੁਣ ਵਾਲੀ ਸਰਕਾਰ ਲਾ ਲਓ, ਇਹ ਸਭ ਸੁੱਤੇ ਖਾਮੋਸ਼ ਚਿਹਰੇ ਹੀ ਆ ਸਾਰੇ।
ਜਿਹੜੀਆਂ ਚੀਜ਼ਾਂ ਬਾਰੇ ਪਤਾ ਉਹਨਾਂ ਦਾ ਕੀ ਕਰਤਾ? ਜੇ ਆਪਾਂ ਕਹੀਏ ਵੀ ਉਹਨਾਂ ਨੂੰ ਸੈਨੇਟ ਦਾ ਪਤਾ ਨਹੀਂ ਜਾਂ ਸਿੰਡੀਕੇਟ ਦਾ ਪਤਾ ਨਹੀਂ ਹੈਗਾ ਜਾਂ ਯੂਨੀਵਰਸਿਟੀ ਦੇ ਫੰਕਸ਼ਨਿੰਗ ਦਾ ਪਤਾ ਨਹੀਂ, ਬਾਕੀ ਇਹਨਾਂ ਦਾ ਪਤਾ। ਖੇਤੀ ਨੀਤੀ ਬਣਾਈ ਹੋਈ ਆ, ਕਿੱਥੇ ਆ? ਮਾਰ ਕੇ ਪਿੱਠ 'ਚ ਛੁਰਾ ਕਿਸਾਨੀ ਗ੍ਰਿਫਤਾਰ ਕਰਤੀ ਇਹਨਾਂ ਨੇ।
ਪਹਿਲਾਂ ਬੁਲਾਇਆ ਗਿਆ।
ਇਹਨਾਂ ਦਾ ਆਈਜੀ ਕੀ ਕਹਿ ਰਿਹਾ ਸੀਗਾ? 30 ਮਿੰਟ ਚੱਕ ਲਓ ਸਮਾਨ ਜਿਹੜਾ ਚੱਕ ਹੁੰਦਾ, ਲੰਘ ਜਾਓ ਇੱਥੇ ਤੋਂ। ਮਨਦੀਪ ਸਿੱਧੂ, ਉਹ ਕੀ ਸੀ? ਕਿਸਾਨੀ ਨੂੰ ਜਲੀਲ ਕਰਨਾ, ਡਰਾਉਣਾ। ਕਿੰਨੀਆਂ ਟਰਾਲੀਆਂ ਟਰੂਲੀਆਂ ਗਾਇਬ ਹੋ ਗਈਆਂ, FIR ਕੱਟੀ ਕਿਸੇ ਨੇ? ਕਿੱਥੇ ਡੈਮੋਕ੍ਰੇਸੀ? ਇਹ ਬਦਲਾਵ? ਭਗਤ ਸਿੰਘ ਦੀ ਪੱਗ ਖੂਨ ਦੇ ਹੰਝੂ ਰੋਂਦੀ ਹੈ ਬਾਈ ਜੀ, ਵੀ ਮੈਂ ਕਿਹੜੇ ਦੇ ਸਿਰ ਤੇ ਸੱਜ ਗਈ।
ਅੱਛਾ, ਸਰਕਾਰ ਵਾਲਾ ਪੱਖ ਜੋ ਮਰਜ਼ੀ ਕਰ ਦਿੱਤੇ, ਉਹਨਾਂ ਨੂੰ ਮਾਫ ਆ ਹਨਾ। ਟਰਾਲੀਆਂ ਚੋਰੀ ਹੋਈਆਂ, ਕਹਿੰਦੇ ਉੱਥੋਂ ਗੈਸ ਸਿਲੰਡਰ ਵੀ ਚੋਰੀ ਹੋ ਗਏ, ਉੱਥੋਂ ਮੰਜੀਆਂ ਵੀ ਚੁੱਕੀਆਂ ਗਈਆਂ। ਚਲੋ ਟਰਾਲੀ ਤੇ ਬਹੁਤ ਵੱਡੀ ਚੀਜ਼ ਹੈ, ਜੇ ਕਹਿੰਦੇ ਚਾਹ ਪੱਤੀ ਵਿੱਚ
ਚਾਹ ਪੱਤੀ ਵੀ ਚੋਰੀ ਹੋਈ, ਘਿਓ ਵੀ ਚੋਰੀ ਹੋਇਆ ਜੀ। ਅਸਲ 'ਚ ਇਹ ਸਾਰੇ ਇੱਕ ਨੇ ਜੀ। ਕਿਆ ਝਾੜੂ, ਕਿਆ ਕਾਂਗਰਸ ਪੰਜਾ, ਕਿਆ ਤੱਕੜੀ ਵਾਲੇ, ਕਿਆ RSS ਵਾਲੇ, BJP ਵਾਲੇ, ਕਿਆ ਲੱਲਾ ਭੱਬਾ ਹੋਰ ਜੋ ਵੀ ਹੈ, ਜਿੰਨੇ ਵੀ ਨੇ ਗਿਰਜਾਂ ਬਾਈ ਜੀ, ਮੁਰਦੇ ਦੀ ਉਡੀਕ ਕਰਦੀਆਂ, ਆਈਏ ਨੋਚ ਨੋਚ ਕੇ ਖਾਈਏ, ਆਪਣੀ ਭੁੱਖ ਮਿਟਾਈਏ।
ਰਾਜਨੀਤਿਕ ਹੈ, ਰਾਜਨੀਤਿਕ ਸਾਰੇ। ਇੱਥੇ ਤੇ ਜੀਂਦਿਆਂ ਨੂੰ ਨੋਚਿਆ ਜਾ ਰਿਹਾ, ਵੈਸੇ ਮੁਰਦਿਆਂ ਤਾਂ ਵੇਖਿਆ ਨਹੀਂ ਜਾ ਰਿਹਾ, ਤੇ ਜੀਂਦੇ ਨੋਚੇ ਜਾ ਰਹੇ ਆ। ਇਹ ਨੋਚਣ ਵਾਲੀ ਗੱਲ ਆ। ਨੌਜਵਾਨ ਸਾਡਾ ਸੜਕਾਂ ਤੇ ਬੈਠਾ, ਨੌਕਰੀਆਂ ਲੈਣ ਵਾਸਤੇ ਸੜਕਾਂ ਤੇ ਬੈਠੇ ਆ। ਜੇ ਆਪਾਂ ਕਿਸਾਨੀ ਤੁਸੀਂ ਗੱਲ ਕੀਤੀ ਆ, ਕਈ ਮਹੀਨੇ ਦਾ ਸਫ਼ਰ ਦਿੱਲੀ ਦੇ ਬਾਰਡਰਾਂ ਤੇ ਲੰਘਿਆ ਤੇ ਬਾਅਦ ਚ ਇੱਥੋਂ ਰਾਤ ਨੂੰ ਚੁਕਵਾਇਆ ਗਿਆ ਧਰਨਾ, ਤੁਸੀਂ ਵੀ ਹੁਣੇ ਗੱਲ ਕੀਤੀ ਆ।
ਵੀਰ ਜੀ, ਸਟੇਟ ਪ੍ਰਤੀ ਕੋਈ ਵੀ ਪਾਰਟੀ ਵਫਾਦਾਰ ਨਹੀਂ ਹੈ।
ਦਰਦੀ ਆ ਨਾ ਸਾਰਾ ਕੁਝ ਜੋ ਵੀ ਬੋਲਦੇ ਆ ਲੋਕ।
ਤਾਂ ਨੌਜਵਾਨ ਨਵੀਂ ਪੀੜ੍ਹੀ ਬਾਹਰ ਨਿਕਲ ਕੇ ਆਊਗੀ, ਲੋਕ ਸਮਝਣਗੇ ਤਾਂ ਤਾਂ ਕੋਈ ਹੱਲ ਹੈ।
ਭਰੇ ਪਏ ਨੇ, ਭਰੇ ਪਏ ਨੇ ਜੀ, ਭਰੇ ਪਏ ਨੇ।
ਜੇ ਤੁਸੀਂ ਕਹੇ ਵੀ ਰਵਾਇਤੀ ਪਾਰਟੀਆਂ ਸਟੇਟ ਦਾ ਕੋਈ ਸੁਧਾਰ ਦੇਣਗੀਆਂ, ਇਹ ਤਾਂ
ਪਾਰਟੀ ਕਿੱਥੋਂ ਆਉਣੀ ਆ ਖੁਸ਼ਿੰਦਰ ਸਿੰਘ ਜੀ? ਕੌਣ ਕਿੱਥੋਂ ਕਦੋਂ ਆਊਗਾ? ਅਸੀਂ ਤਾਂ ਹੁਣ ਐ ਕਿ ਸੋਚਿਆ ਸੀ ਨਾ ਲੋਕਾਂ ਨੇ ਕਿ ਨਵੀਂ ਪਾਰਟੀ ਆ, ਆਂਦੇ ਅਕਾਲੀਆਂ ਨੇ ਵੀ ਬੜਾ ਖਾ ਲਿਆ ਜੀ, ਕਾਂਗਰਸ ਨੇ ਵੀ ਬੜਾ ਖਾ ਲਿਆ, BJP ਨੂੰ ਸਾਈਡ ਤੇ ਲਾਤਾ, ਖੁੱਡੇ ਨਾਲ ਲਾ ਕੇ ਉਹਨਾਂ ਨਵੀਂ ਪਾਰਟੀ ਚੁਣ ਲਈ।
ਨਹੀਂ ਆਊਗੀ।
ਫਿਰ ਅਗਲੇ ਪਾਸੇ ਫਿਰ ਹੁਣ 27 ਦੇ ਵਿੱਚ ਅਸੀਂ ਨਵੀਂ ਪਾਰਟੀ ਲੱਭਾਂਗੇ ਕੋਈ?
ਨਹੀਂ, ਨੌਜਵਾਨ ਵਰਗ
ਮੈਂ ਇੱਕ ਮਿੰਟ ਆਉਣਾ ਤੁਹਾਡੇ ਕੋਲ, ਇੱਕ ਮਿੰਟ।
ਨਹੀਂ, ਪੰਜਾਬ ਦੇ ਵਿੱਚ ਨਾ ਪੋਲਿਟਿਕਸ ਦੇ ਵਿੱਚ ਗੈਪ ਬਹੁਤ ਹੈ ਜੀ, ਵੈਕਿਊਮ ਵੀ ਬਹੁਤ ਹੈ, ਸਪੇਸ ਵੀ ਬਹੁਤ ਹੈ।
ਕਿਸ ਤਰ੍ਹਾਂ?
ਪੰਜਾਬੀਆਂ ਦਾ ਇੱਕ ਸੁਭਾਅ ਹੈ ਜੀ, ਇਹ ਪੈਰ ਅੱਗੇ ਧਰ ਕੇ ਪਿੱਛੇ ਨਹੀਂ ਮੁੜਦੇ। ਰਵਾਇਤੀ ਪਾਰਟੀਆਂ ਖੁਸ਼ ਜ਼ਰੂਰ ਆ, ਭਗਵੰਤ ਮਾਨ ਦੇ ਆਮ ਆਦਮੀ ਪਾਰਟੀ ਦੀ ਜਿਹੜਾ ਜਲੂਸ ਨਿਕਲ ਰਿਹਾ ਉਹ ਤੋਂ ਖੁਸ਼ ਹੋਣ ਲੱਗਦਾ ਵੀ ਅਸੀਂ ਬਣ ਜਾਣਾ,
ਹਾਂ
ਅੱਛਾ,
ਪਰ ਪੰਜਾਬੀ ਤਿਆਰ ਨਹੀਂ ਵੀ ਪਿੱਛੇ ਮੁੜਨੇ। ਇਹ ਕਦਮ ਅੱਗੇ ਤਾਂ ਵਧਾ ਲੈਣਗੇ, ਪਿੱਛੇ ਨਹੀਂ ਮੁੜਦੇ ਜੀ।
ਕੋਈ ਨਵਾਂ ਕੁਝ ਲੈ ਕੇ ਆ ਰਹੇ ਹੋ?
ਇਹ
ਕੀ ਲੱਗਦਾ 2027 ਚ ਕੁਝ ਨਵਾਂ ਹੋਊਗਾ ਇਸ ਵਾਰ?
ਆਪੇ ਤੈਅ ਕਰ ਲੈਣਾ ਪੰਜਾਬ ਨੇ, ਕਿਸਾਨੀ ਅੰਦੋਲਨ ਆਪੇ ਜਿੱਤਿਆ ਪੰਜਾਬ ਨੇ, ਕਿਹੜਾ ਲੀਡਰ ਤਾਂ ਉੱਥੇ ਕਰ ਲੈਣਗੇ ਕੁਛ ਨਾ ਕੁਛ, ਪਰ ਇਹ ਤਾਂ ਚੱਕ ਦੇਣਗੇ ਫੱਟੇ ਜੀ।
ਕਾਹੇ ਬਿਨਾਂ ਹਿੱਲੇ ਨਹੀਂ ਤੇ।
ਤੁਸੀਂ ਪਹਿਲਾਂ ਗੱਲ ਕਰੀ ਨਾ ਵੀ ਇਹ ਵੀ ਮੁਰਦਾ ਵੀ ਜਿਉਂਦਿਆਂ ਨੂੰ ਖਾਈ ਜਾਂਦੇ ਨੇ, ਤੁਹਾਡੀ ਨਿਗਾਹ ਦੇ ਵਿੱਚ ਜਿਉਂਦੇ ਦੇਖਦੇ ਹੋ ਤੁਸੀਂ, ਇਹਨਾਂ ਦੀ ਨਿਗਾਹ ਦੇ ਵਿੱਚ ਤਾਂ ਆਪਾਂ ਲਾਸ਼ਾਂ ਹੀ ਆ ਇਹਨਾਂ ਦੇ।
ਅੱਛਾ, ਉਹਨਾਂ ਵਾਸਤੇ ਮਰੇ ਆ, ਬਸ ਖਾ ਜਾਓ ਜਿਹੜਾ ਆਉਂਦਾ।
ਆਓ ਕਿੰਨੇ ਕਿੰਨੇ ਕਰੋੜ ਰੁਪਈਆ ਨਿਕਲਦਾ ਅਫਸਰਾਂ ਦੇ ਕੋਲੇ। ਅਫਸਰ ਕਿਵੇਂ ਮੁੰਡੇ ਮਾਰ ਕੇ ਆ ਕੇ ਫਿਰ ਕਰਨਲ ਵਰਗੇ ਨੂੰ ਕੁੱਟ ਕੇ ਫਿਰ ਉਹ ਕਹਿੰਦੇ ਵੀ ਤੈਨੂੰ ਵੀ ਠੋਕ ਦੇਂਗੇ, ਤੇ ਉਹ ਫੜ ਲਏ, ਕਿੱਥੇ ਨੇ ਉਹ ਅੱਜ ਤੱਕ?
ਸ਼ਿੰਦਰ ਸਿੰਘ ਜੀ, ਫਿਰ ਤੁਹਾਡੇ ਮੇਰੇ ਵਰਗੇ ਦੇ ਅਕਾਊਂਟ 'ਚ ਥੋੜ੍ਹੇ ਜਿਹੇ ਪੈਸੇ ਆ ਜਾਣ ਤੇ ਪੁੱਛਗਿੱਛ ਹੋ ਜਾਂਦੀ ਹੈ, ਤੁਹਾਡੇ ਕੋਲ ਗੱਡੀ ਕਿੱਥੋਂ ਆਈ ਵੀ ਪੁੱਛਗਿੱਛ ਹੁੰਦੀ, ਪਤਾ ਹੁੰਦਾ ਕਿ ਇਹ ਗੱਡੀਆਂ ਕਿੱਥੋਂ ਆਉਂਦੀਆਂ, ਸੋਨਾ ਕਿੱਥੇ ਜਮ੍ਹਾਂ ਵਾ, ਕਿੰਨੀਆਂ ਬੈਂਕਾਂ 'ਚ ਕਿੰਨਾ ਪੈਸਾ ਵਾ, ਕਿੰਨੀਆਂ ਕੋਠੀਆਂ, ਕਿੰਨੀਆਂ ਕਾਰਾਂ, ਅਫਸਰਸ਼ਾਹੀ ਹੋਵੇ ਜਾਂ ਸਿਆਸਤਦਾਨ, ਇਹਨਾਂ ਦਾ ਪਤਾ ਨਹੀਂ ਲੱਗਦਾ।
System
corrupt.
System controlled, corrupt ਨਹੀਂ ਹੈਗਾ, ਕੰਟਰੋਲਡ ਆ।
ਅੱਛਾ,
ਕਰਪਟ ਤਾਂ ਅਸੀਂ ਦੇਖਦੇ ਹਾਂ, ਸਾਨੂੰ ਲੋਕਾਂ ਨੂੰ ਲੱਗਦਾ, ਅਸੀਂ ਆਪਣੀ ਸਾਡੀ ਸੋਚ ਕਰਪਸ਼ਨ ਤੇ ਕੇ ਮੁੱਕ ਜਾਂਦੀ ਆ।
ਹਾਂ,
ਕੰਟਰੋਲਡ।
ਸਮਝਦੇ ਨਾ, ਅਧੀਨ ਆ।
ਬਿਲਕੁਲ ਮੈਂ ਸਮਝ
ਤੇ ਕਿਹਦੀ ਜ਼ਰੂਰਤ ਆ ਬੋਲ ਦੂ? ਰਾਣੀ ਨੂੰ ਕੌਣ ਕਹੂ ਵੀ ਇਹ ਗਟਕ ਆ? ਉਹ ਕਹੂਗੀ ਮੇਰਾ ਫੈਸ਼ਨ ਆ। ਇਹ ਕਹਿੰਦਾ ਨਹੀਂ, ਚੱਲਦੀ ਮੀਟਿੰਗ ਦੇ ਵਿੱਚੋਂ ਕਿਸਾਨ ਭਜਾਏ ਨਹੀਂ ਇਹਨੇ। ਤੇ ਕੌਣ ਹੈ, ਕਿਵੇਂ ਸਿਆਣਾ ਬੰਦਾ ਕਰ ਸਕਦਾ? ਇਹ ਤਾਂ ਸਟੇਟ ਦਾ ਮੁੱਖ ਮੰਤਰੀ ਆ ਝੁੱਡੂ, ਸਿਆਣਾ ਬੰਦਾ ਵੀ ਨਹੀਂ ਕਰਦਾ ਇੱਦਾਂ ਜੀ। ਠੀਕ, ਪਰ ਪੰਜਾਬ ਇਹਨਾਂ ਨੂੰ ਸਬਕ ਸਿਖਾਊਗਾ ਸਾਰਿਆਂ ਨੂੰ। ਇਹ ਪੰਜਾਬ ਨੇ ਮੂੰਹ ਕਿਸੇ ਨੂੰ ਨਹੀਂ ਲਾਉਣਾ। ਆ ਇੱਕ ਚੀਜ਼ ਮੇਰੀ ਯਾਦ ਰੱਖਿਓ, ਅੱਜ ਇਸ ਘੋਲ ਦੇ ਵਿੱਚੋਂ, ਇਸ ਯੂਨੀਵਰਸਿਟੀ ਦੇ ਵਿੱਚੋਂ ਜਿੰਨੇ ਨਵੇਂ ਮੁੰਡੇ ਆ ਨਾ, ਕੋਈ 21 ਸਾਲਾਂ ਦਾ, ਕੋਈ 22 ਦਾ, ਕੋਈ 25 ਦਾ, ਕੋਈ 28 ਦਾ, 30 ਦਾ, ਇਹਨਾਂ ਦੇ ਵਿੱਚੋਂ ਪੰਜਾਬ ਨੂੰ ਨਵੀਂ ਲੀਡਰਸ਼ਿਪ ਮਿਲ ਜਾਣੀ ਹੈ, ਤੁਸੀਂ ਦੇਖ ਲਿਓ।
ਅੱਛਾ, ਲਾਸਟ ਦੀ ਮੈਂ ਇੱਕ ਗੱਲ ਕਰਨੀ ਚਾਹੂੰਗਾ ਤੁਹਾਨੂੰ। ਇੱਕ ਮੈਨੂੰ ਵਧੀਆ ਗੱਲ ਲੱਗੀ ਵੈਸੇ ਬਹੁਤ ਘੱਟ, ਚੰਡੀਗੜ੍ਹ ਦੀ ਦਾਅਵੇਦਾਰੀ ਤੇ ਵੈਸੇ ਹੀ ਖਤਮ ਹੋ ਗਈ ਹੈ ਵੀਰ ਮੇਰੇ, ਹਨਾ? ਚਲੋ ਅੱਜ ਦਾਅਵੇਦਾਰੀ ਜਦੋਂ ਆਪਾਂ ਕਹਿੰਦੇ ਆ, ਉਹ ਖਤਮ ਹੁੰਦੀ ਜਾ ਰਹੀ ਆ, ਹਨਾ? ਤੇ ਇੱਥੇ ਅੱਜ ਗੱਲ ਹੋਈ ਹੈ, ਇੱਥੇ ਅਸ਼ਮੀਤ ਨੇ ਗੱਲ ਪਤਾ ਕੀ ਕੀਤੀ ਸੀ? ਕਹਿੰਦੇ ਕਿ ਯੂਨੀਵਰਸਿਟੀ ਸਾਡਾ ਦਾਅਵਾ ਸੀ, ਹੁਣ ਅਸੀਂ ਚੰਡੀਗੜ੍ਹ ਦਾ ਦਾਅਵਾ ਕਰ ਰਹੇ। ਨੌਜਵਾਨਾਂ 'ਚ ਜੋਸ਼ ਆਇਆ ਸੀ। ਹਾਂ, ਜਿਹੜੀ ਸਾਡੀ ਚੀਜ਼ ਆ, ਉੱਤੇ ਸਾਡਾ ਦਾਅਵਾ ਹੈਗਾ। ਪੰਜਾਬ ਦੇ ਪਿੰਡ ਸੀ, ਪੰਜਾਬ ਦਾ ਪਿੰਡ ਉੱਜੜ ਕੇ ਚੰਡੀਗੜ੍ਹ ਬਣਿਆ, ਤੇ ਅੱਜ ਤੇ ਚੰਡੀਗੜ੍ਹ ਤੋਂ ਵੀ ਦਾਅਵਾ ਖਤਮ ਹੋ ਰਿਹਾ ਸਾਡਾ।
ਅਸਲ ਦੇ ਵਿੱਚ ਇਹਨਾਂ ਨੂੰ ਤਾਕਤਾਂ ਨੂੰ ਲੱਗਦਾ ਵੀ ਦਾਅਵਾ ਖਤਮ ਹੋ ਗਿਆ। ਜਿਹੜੇ ਮੁੰਡੇ ਅੱਜ ਬੋਲ ਰਹੇ ਸੀਗੇ, ਉਹਨਾਂ ਨੂੰ ਉਹਨਾਂ ਦਾ ਜਨਮ ਕੁਝ ਸਾਲਾਂ ਪਹਿਲਾਂ ਦਾ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਚੰਡੀਗੜ੍ਹ ਕਿਵੇਂ ਬਣਿਆ।
ਕਿਵੇਂ ਬਣਿਆ ਸੀ, ਹਾਂ ਬਿਲਕੁਲ ਸਹੀ।
ਪਰ ਡੀਐਨਏ ਬੋਲਦਾ ਨਾ, ਖੂਨ ਬੋਲਦਾ ਨਾ, ਬਿਨਾਂ ਸਿਖਾਏ ਬੋਲਦੇ ਨਾ। ਜਿੰਨਾ ਚਿਰ ਪੰਜਾਬੀ ਖੂਨ ਵਾਲਾ ਇੱਕ ਬੰਦਾ ਵੀ ਜਿਉਂਦਾ, ਦਾਅਵਾ ਬਰਕਰਾਰ ਰਹੂਗਾ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਦਾਅਵਾ ਇੱਕ ਦਿਨ ਪੁਗਾ ਕੇ ਛੱਡਾਂਗੇ। ਧੰਨਵਾਦ।
ਧੰਨਵਾਦ ਜੀ ਖੁਸ਼ਮਨ ਜੀ, ਬਹੁਤ ਵਧੀਆ ਲੱਗਿਆ। ਵਾਹਿਗੁਰੂ ਸਾਹਿਬ ਫਤਿਹ।
ਉਰੇ ਅੱਜ ਤੱਕ ਉਰੇ ਕੋਈ ਆਈ ਓ ਨਹੀਂ ਰਵਾਇਤੀ ਪਾਰਟੀ ਇਹਨਾਂ ਦੀ ਮੀਟਿੰਗ ਸੈਨੇਟ ਦੀ ਅਟੈਂਡ ਕਰਨ।
ਉਹ ਤੇ ਵੀਰ ਗੱਲ ਕਰ ਰਹੇ ਸੀ ਕਿ ਸੈਨੇਟ ਦੇ ਵਿੱਚ ਅਜੇ ਤੱਕ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਗੱਲ ਹੀ ਨਹੀਂ ਕੀਤੀ ਹੈਗੀ। ਬੜੇ ਬਾਦਲ ਸਾਹਿਬ ਬਹੁਤ ਪਹਿਲਾਂ ਕਹਿ ਚੁੱਕੇ ਆ ਵੀ ਸਾਨੂੰ ਤਾਂ ਲੋੜ ਹੀ ਨਹੀਂ, ਸਾਂਭੋ ਸੈਂਟਰ ਨੂੰ ਜੀ ਪੰਜਾਬ ਯੂਨੀਵਰਸਿਟੀ।
ਇਹ ਗਲਤੀਆਂ ਵਾ ਸਾਡੇ ਸਿਆਸਤਦਾਨਾਂ ਦੀਆਂ, ਇਹ ਗਲਤੀਆਂ ਸੀ। ਉਹ ਗਲਤੀਆਂ ਜਿਹੜੀਆਂ ਵਾ ਅੱਜ ਨੌਜਵਾਨਾਂ ਨੂੰ ਭੁਗਤਾਨ ਕਰਨਾ ਪਿਆ। ਸਾਡੇ ਸਿਆਸਤਦਾਨਾਂ ਨੇ ਕੀ ਸੋਚਿਆ ਸੀ, ਗੱਲ ਹੀ ਕੋਈ ਨਹੀਂ, ਚੰਡੀਗੜ੍ਹ ਜਿਹਦਾ ਹੈਗਾ ਲੈ ਜੂ ਆਪੇ। ਪਰ ਅੱਜ ਚੰਡੀਗੜ੍ਹ ਤੇ ਦਾਅਵਾ ਪੇਸ਼ ਕੀਤਾ ਹੋਇਆ, ਕਿਉਂਕਿ ਦਾਅਵਾ ਪਹਿਲੋਂ ਤੋਂ ਹੀ ਪੰਜਾਬ ਦਾ ਦਾਅਵਾ ਸੀ, ਕਿਉਂਕਿ ਸਾਡਾ ਆਪਣਾ ਸੀ ਚੰਡੀਗੜ੍ਹ, ਪੰਜਾਬ ਦੇ ਪਿੰਡਾਂ ਤੋਂ ਉੱਜੜ ਕੇ ਬਣਿਆ ਚੰਡੀਗੜ੍ਹ। ਇਹ ਤੇ ਦਾਅਵਾ ਪਹਿਲੋਂ ਹੀ ਪੇਸ਼ ਹੋਇਆ, ਪਰ ਅੱਜ ਵੱਡੇ ਪੱਧਰ ਦੀ ਇੱਕ ਆਵਾਜ਼ ਚੰਡੀਗੜ੍ਹ ਦੀ ਉੱਠੀ ਆ। ਵੀਰ ਨੇ ਤੰਜ ਵੀ ਕੱਸੇ ਸੀ ਖੁਸ਼ਇੰਦਰ ਸਿੰਘ ਨੇ, ਤੇ ਨਾਲ ਉਹਨਾਂ ਕਿਹਾ ਕਿ ਇਹ ਦਾਅਵਾ ਹੀ ਨਹੀਂ, ਇਹ ਤੇ ਸਾਡੇ ਅਣਖ ਦਾ ਮਸਲਾ ਵੀ ਆ, ਸਾਡੀ ਚਿਣਗ ਆ। ਇਹ ਦਾਅਵਾ ਨੌਜਵਾਨੀ ਦੇ ਡੀਐਨਏ ਕਿਹਦਾ ਵਾ ਕਹਿੰਦੇ, ਜਦੋਂ ਡੀਐਨਏ ਚੰਗਿਆਂ ਦਾ ਹੋਊਗਾ, ਆਪਣਿਆਂ ਦਾ ਹੋਊਗਾ, ਤਾਂ ਡੀਐਨਏ ਹਮੇਸ਼ਾ ਬੋਲਦਾ। ਤੇ ਅੱਜ ਨੌਜਵਾਨੀ ਨੇ ਦਾਅਵਾ ਵੀ ਪੇਸ਼ ਕਰਤਾ ਕਿ ਅਸੀਂ ਚੰਡੀਗੜ੍ਹ ਦੀ ਵੀ ਗੱਲ ਕਰਾਂਗੇ। ਵੇਖਦੇ ਹਾਂ, ਯੂਨੀਵਰਸਿਟੀ ਵਾਲਾ ਮਸਲਾ ਭਖਿਆ ਹੋਇਆ ਵਾ, ਸੈਨੇਟ ਚੋਣਾਂ ਕਦੋਂ ਹੁੰਦੀਆਂ ਸਮਾਂ ਹੀ ਦੱਸੂਗਾ, ਪਰ ਇਹ ਮੋਰਚਾ ਬਰਕਰਾਰ ਆ। ਖੁਸ਼ਇੰਦਰ ਵੀਰ ਵੀ ਦੱਸ ਗਿਆ ਕਿ ਇਹ ਮੋਰਚਾ ਇਸੇ ਤਰ੍ਹਾਂ ਹੀ ਰਹਿਣਾ ਵਾ ਤੇ ਮੋਰਚਾ ਲਗਾਤਾਰ ਜਾਰੀ ਰਹੂਗਾ ਜਿੰਨਾ ਚਿਰ ਖਾਸ ਕਰਕੇ ਸੈਨੇਟ ਦੀਆਂ ਚੋਣਾਂ ਦੀ ਗੱਲ ਨਹੀਂ ਹੁੰਦੀ।